ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਮੁੰਡਾ ਆਪਣੇ ਹੀ ਘਰ ਆਇਆ ਕੁੜੀ ਬਣ ਕੇ, ਪਰ ਮਾਂ ਪਿਓ ਤੋਂ ਪਛਾਣਿਆ ਨਹੀਂ ਗਿਆ। ਜਦੋਂ ਮੁੰਡੇ ਨੇ ਲਾਹੀ ਚੁੰਨੀ ਤਾਂ ਮਾਂ ਦੇਖ ਕੇ ਹੈਰਾਨ ਹੋ ਗਈ। ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਭਾਈ, ਇਹਨਾਂ ਤੇ ਕੀ ਲੱਗੀ ਆ? ਇਹਨਾਂ ਦੇ ਉੱਤੇ ਕੋਕੋਨਟ ਲੱਗੀ ਹੈ। ਕੋਕੋਨਟ, ਆਹੋ, ਆਪਣਾ ਮੂੰਗਫਲੀ ਵੀ ਲੱਗੀ ਹੈ ਨਾ। ਮੂੰਗਫਲੀ ਲਹਿਦਾ ਕੱਢ ਕੇ ਦਿਓ ਵਿੱਚੋਂ। ਭਾਜੀ, ਸਬਜ਼ੀ।
ਉਹ ਜੀਂਦੇ ਰਹੋ, ਖੁਸ਼ ਰਹੋ। ਉਹ ਕਿੱਦਾਂ ਸੋਹਣੀਏ! ਲੈ ਵੀ ਲੈ।
ਦੂਜਾ।
ਉੜ ਗਏ, ਉੜ ਗਏ ਕਿ ਨਹੀਂ? ਲਤਾ, ਇਹ ਚੱਕੀ ਲਿਆ, ਇਹ ਸਰਪ੍ਰਾਈਜ਼ ਦਿੱਤਾ ਇਹਦਾ। ਮੈਂ ਤਾਂ ਕੱਲ੍ਹ ਹੀ ਸਮਝ ਗਿਆ ਜਦੋਂ ਭੈਣ ਘੰਟੀ ਗਈ ਤੇ ਤੁਹਾਡੇ ਕੋਲ ਨਹੀਂ ਆਈ।